dimpy dhillion ਤੇ ਅੰਮ੍ਰਿਤਾ ਵੜਿੰਗ ਇੱਕੋ ਸਮੇਂ ਗੁਰੂ ਘਰ ਹੋਏ ਨਤਮਸਤਕ, ਦੋਵਾਂ ਨੇ ਇੱਕ ਦੂਜੇ ਨੂੰ ਦਿੱਤੀਆਂ ਸ਼ੁਭਕਾਮਨਾਵਾਂ।
ਨੇ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਇਸ ਵਕਤ ਬੜੀ ਬੇਹੱਦ ਖਾਸ ਤਸਵੀਰ ਹੈਗੀ ਹੈ ਦੋਨੋਂ।
ਆਲ ਦਾ ਬੈਸਟ ਬੀਬਾ ਜੀ।
ਨੇ ਤਾਂ ਅੱਜ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜਾ ਕਿਤੇ ਨਾ ਕਿਤੇ ਮੈਡਮ
ਬਹੁਤ ਥੱਕੇ ਥੱਕੇ ਨਜ਼ਰ ਆ ਰਹੇ ਆ।
ਕੈਂਪੇਨ ਇਸ ਤਰ੍ਹਾਂ ਦਾ ਰਿਹਾ?
ਬਿਲਕੁਲ, ਮੈਨੂੰ ਲੱਗਦਾ ਕਿ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸਭ ਤੋਂ ਪਹਿਲਾਂ ਸ਼ੁਰੂਆਤ।
ਬਹੁਤ ਹੀ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ। ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਮਾਲਕ ਨੇ ਫਾਈਨਲੀ ਅੱਜ ਇਹ ਦਿਨ ਲਿਆਂਦਾ ਹੈ ਤੇ ਮੈਨੂੰ ਬਹੁਤ ਉਮੀਦ ਹੈ ਲੋਕ ਹਰ ਵਾਰ ਦੀ ਤਰ੍ਹਾਂ ਹੁਣ ਵੀ ਸਾਥ ਦੇਣਗੇ ਤੇ ਬਹੁਤ ਅੱਛਾ ਰਿਜ਼ਲਟ ਹੋਵੇਗਾ।
ਮੁਕਾਬਲਾ ਕਿਵੇਂ ਦੇਖਦੇ ਹੋ? ਮੁੱਦੇ ਕੀ ਨੇ ਸ਼ਹਿਰ ਨਿਵਾਸੀਆਂ ਦੇ? ਗਿੱਦੜਬਾਹਾ ਦੀ ਗੱਲ ਕੀਤੀ ਜਾਵੇ।
ਇਹ ਆਪਾਂ 23 ਤੋਂ ਬਾਅਦ ਗੱਲ ਕਰਾਂਗੇ। ਅੱਜ ਬੜੇ ਦਿਨਾਂ ਬਾਅਦ ਥੋੜਾ ਰਿਲੈਕਸਡ ਮੋਮੈਂਟ ਆਇਆ ਹੈ, ਜਿਹਦੇ ਵਿੱਚ ਬੜੀ ਸੁੱਖ ਸ਼ਾਂਤੀ ਦੇ ਨਾਲ ਮੈਂ ਅਰਦਾਸ ਕਰਕੇ ਆਈ ਹਾਂ ਪਰਮਾਤਮਾ ਅੱਗੇ ਕਿ ਸੁੱਖ ਸ਼ਾਂਤੀ ਦੇ ਨਾਲ ਇਲੈਕਸ਼ਨਸ ਹੋਣ। ਮੈਂ ਲੋਕਾਂ ਦੇ ਵਿੱਚ ਰਹੂੰਗੀ ਸ਼ਾਮ ਦੇ 6 ਵਜੇ ਤੱਕ। ਸਾਰੇ ਬੂਥਸ ਤੇ, ਇੱਕ ਇੱਕ ਬੂਥ ਤੇ ਆਪ ਜਾਊਂਗੀ। ਸਵੇਰ ਦੀ ਮੈਂ ਇਹੀ ਕੰਮ ਕਰ ਰਹੀ ਹਾਂ, ਸ਼ਾਮ ਤੱਕ ਮੈਂ ਇਸੇ ਤਰ੍ਹਾਂ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜੀ, ਮੈਸੇਜ?
ਵੋਟਰਾਂ ਨੂੰ ਇਹ ਬੇਨਤੀ ਕਰੂੰਗੀ, ਜਿਸ ਪ੍ਰਕਾਰ ਤੁਸੀਂ ਹਮੇਸ਼ਾ ਸਾਥ ਦਿੱਤਾ ਹੈ, ਇਸ ਵਾਰ ਵੀ ਸਾਥ ਦਿਆ।
ਅੱਛਾ, ਡਿੰਪੀ ਸਾਹਿਬ ਕਹਿ ਰਹੇ ਆਊਟਸਾਈਡਰ ਵਰਸਸ ਗਿੱਦੜਬਾਹਾ ਵਾਲੇ।
ਦੇਖੋ, ਪਿਛਲੇ 12 ਸਾਲਾਂ ਤੋਂ ਆਊਟਸਾਈਡਰ ਨੇ ਗਿੱਦੜਬਾਹਾ ਨੂੰ ਸਭ ਕੁਝ ਦਿੱਤਾ ਹੈ। ਕਿਹੜੇ ਆਊਟਸਾਈਡਰ? punjab congress ਦਾ ਪ੍ਰਧਾਨ punjab ਦੇ ਕਿਸੇ ਵੀ ਹਲਕੇ ਲਈ ਆਊਟਸਾਈਡਰ ਨਹੀਂ ਹੁੰਦਾ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਤੁਸੀਂ ਪਰਵਾਹ ਨਾ ਕਰੋ।
ਦਿਮਾਗ 'ਚ ਕੀ ਚੱਲ ਰਿਹਾ ਇਸ ਸਮੇਂ? Because
ਦਿਮਾਗ 'ਚ ਚੱਲ ਰਿਹਾ, ਸੱਚੇ ਪਾਤਸ਼ਾਹ ਕਿਰਪਾ ਕਰਨਾ।
ਬਹੁਤ ਵੱਡਾ ਐਗਜ਼ਾਮ ਦੇਣ ਜਾ ਰਹੇ ਹੋ।
ਹਾਂ, ਉਹ ਬਈ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹੱਥ। ਠੀਕ ਹੈ, ਅਸੀਂ ਆਪਦੀ ਤਿਆਰੀ
dimpy dhillion ਤੇ ਅੰਮ੍ਰਿਤਾ ਵੜਿੰਗ ਇੱਕੋ ਸਮੇਂ ਗੁਰੂ ਘਰ ਹੋਏ ਨਤਮਸਤਕ, ਦੋਵਾਂ ਨੇ ਇੱਕ ਦੂਜੇ ਨੂੰ ਦਿੱਤੀਆਂ ਸ਼ੁਭਕਾਮਨਾਵਾਂ।
ਨੇ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਇਸ ਵਕਤ ਬੜੀ ਬੇਹੱਦ ਖਾਸ ਤਸਵੀਰ ਹੈਗੀ ਹੈ ਦੋਨੋਂ।
ਆਲ ਦਾ ਬੈਸਟ ਬੀਬਾ ਜੀ।
ਨੇ ਤਾਂ ਅੱਜ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜਾ ਕਿਤੇ ਨਾ ਕਿਤੇ ਮੈਡਮ
ਬਹੁਤ ਥੱਕੇ ਥੱਕੇ ਨਜ਼ਰ ਆ ਰਹੇ ਆ।
ਕੈਂਪੇਨ ਇਸ ਤਰ੍ਹਾਂ ਦਾ ਰਿਹਾ?
ਬਿਲਕੁਲ, ਮੈਨੂੰ ਲੱਗਦਾ ਕਿ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸਭ ਤੋਂ ਪਹਿਲਾਂ ਸ਼ੁਰੂਆਤ।
ਬਹੁਤ ਹੀ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ। ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਮਾਲਕ ਨੇ ਫਾਈਨਲੀ ਅੱਜ ਇਹ ਦਿਨ ਲਿਆਂਦਾ ਹੈ ਤੇ ਮੈਨੂੰ ਬਹੁਤ ਉਮੀਦ ਹੈ ਲੋਕ ਹਰ ਵਾਰ ਦੀ ਤਰ੍ਹਾਂ ਹੁਣ ਵੀ ਸਾਥ ਦੇਣਗੇ ਤੇ ਬਹੁਤ ਅੱਛਾ ਰਿਜ਼ਲਟ ਹੋਵੇਗਾ।
ਮੁਕਾਬਲਾ ਕਿਵੇਂ ਦੇਖਦੇ ਹੋ? ਮੁੱਦੇ ਕੀ ਨੇ ਸ਼ਹਿਰ ਨਿਵਾਸੀਆਂ ਦੇ? ਗਿੱਦੜਬਾਹਾ ਦੀ ਗੱਲ ਕੀਤੀ ਜਾਵੇ।
ਇਹ ਆਪਾਂ 23 ਤੋਂ ਬਾਅਦ ਗੱਲ ਕਰਾਂਗੇ। ਅੱਜ ਬੜੇ ਦਿਨਾਂ ਬਾਅਦ ਥੋੜਾ ਰਿਲੈਕਸਡ ਮੋਮੈਂਟ ਆਇਆ ਹੈ, ਜਿਹਦੇ ਵਿੱਚ ਬੜੀ ਸੁੱਖ ਸ਼ਾਂਤੀ ਦੇ ਨਾਲ ਮੈਂ ਅਰਦਾਸ ਕਰਕੇ ਆਈ ਹਾਂ ਪਰਮਾਤਮਾ ਅੱਗੇ ਕਿ ਸੁੱਖ ਸ਼ਾਂਤੀ ਦੇ ਨਾਲ ਇਲੈਕਸ਼ਨਸ ਹੋਣ। ਮੈਂ ਲੋਕਾਂ ਦੇ ਵਿੱਚ ਰਹੂੰਗੀ ਸ਼ਾਮ ਦੇ 6 ਵਜੇ ਤੱਕ। ਸਾਰੇ ਬੂਥਸ ਤੇ, ਇੱਕ ਇੱਕ ਬੂਥ ਤੇ ਆਪ ਜਾਊਂਗੀ। ਸਵੇਰ ਦੀ ਮੈਂ ਇਹੀ ਕੰਮ ਕਰ ਰਹੀ ਹਾਂ, ਸ਼ਾਮ ਤੱਕ ਮੈਂ ਇਸੇ ਤਰ੍ਹਾਂ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜੀ, ਮੈਸੇਜ?
ਵੋਟਰਾਂ ਨੂੰ ਇਹ ਬੇਨਤੀ ਕਰੂੰਗੀ, ਜਿਸ ਪ੍ਰਕਾਰ ਤੁਸੀਂ ਹਮੇਸ਼ਾ ਸਾਥ ਦਿੱਤਾ ਹੈ, ਇਸ ਵਾਰ ਵੀ ਸਾਥ ਦਿਆ।
ਅੱਛਾ, ਡਿੰਪੀ ਸਾਹਿਬ ਕਹਿ ਰਹੇ ਆਊਟਸਾਈਡਰ ਵਰਸਸ ਗਿੱਦੜਬਾਹਾ ਵਾਲੇ।
ਦੇਖੋ, ਪਿਛਲੇ 12 ਸਾਲਾਂ ਤੋਂ ਆਊਟਸਾਈਡਰ ਨੇ ਗਿੱਦੜਬਾਹਾ ਨੂੰ ਸਭ ਕੁਝ ਦਿੱਤਾ ਹੈ। ਕਿਹੜੇ ਆਊਟਸਾਈਡਰ? punjab congress ਦਾ ਪ੍ਰਧਾਨ punjab ਦੇ ਕਿਸੇ ਵੀ ਹਲਕੇ ਲਈ ਆਊਟਸਾਈਡਰ ਨਹੀਂ ਹੁੰਦਾ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਤੁਸੀਂ ਪਰਵਾਹ ਨਾ ਕਰੋ।
ਦਿਮਾਗ 'ਚ ਕੀ ਚੱਲ ਰਿਹਾ ਇਸ ਸਮੇਂ? Because
ਦਿਮਾਗ 'ਚ ਚੱਲ ਰਿਹਾ, ਸੱਚੇ ਪਾਤਸ਼ਾਹ ਕਿਰਪਾ ਕਰਨਾ।
ਬਹੁਤ ਵੱਡਾ ਐਗਜ਼ਾਮ ਦੇਣ ਜਾ ਰਹੇ ਹੋ।
ਹਾਂ, ਉਹ ਬਈ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹੱਥ। ਠੀਕ ਹੈ, ਅਸੀਂ ਆਪਦੀ ਤਿਆਰੀ
ਡਿੰਪੀ ਢਿੱਲੋਂ ਤੇ ਅੰਮ੍ਰਿਤਾ ਵੜਿੰਗ ਇੱਕੋ ਸਮੇਂ ਗੁਰੂ ਘਰ ਹੋਏ ਨਤਮਸਤਕ, ਦੋਵਾਂ ਨੇ ਇੱਕ ਦੂਜੇ ਨੂੰ ਦਿੱਤੀਆਂ ਸ਼ੁਭਕਾਮਨਾਵਾਂ।
ਨੇ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਇਸ ਵਕਤ ਬੜੀ ਬੇਹੱਦ ਖਾਸ ਤਸਵੀਰ ਹੈਗੀ ਹੈ ਦੋਨੋਂ ਨੇ ਤਾਂ ਅੱਜ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜਾ ਕਿਤੇ ਨਾ ਕਿਤੇ ਮੈਡਮ
ਆਲ ਦਾ ਬੈਸਟ ਬੀਬਾ ਜੀ। ਬਹੁਤ ਥੱਕੇ ਥੱਕੇ ਨਜ਼ਰ ਆ ਰਹੇ ਆ।
ਕੈਂਪੇਨ ਇਸ ਤਰ੍ਹਾਂ ਦਾ ਰਿਹਾ।
ਬਿਲਕੁਲ, ਮੈਨੂੰ ਲੱਗਦਾ ਕਿ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸਭ ਤੋਂ ਪਹਿਲਾਂ ਸ਼ੁਰੂਆਤ।
ਵਿਚਾਰ ਨੂੰ।
ਬਹੁਤ ਹੀ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ। ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਮਾਲਕ ਨੇ ਫਾਈਨਲੀ ਅੱਜ ਇਹ ਦਿਨ ਲਿਆਂਦਾ ਹੈ ਤੇ ਮੈਨੂੰ ਬਹੁਤ ਉਮੀਦ ਹੈ ਲੋਕ ਹਰ ਵਾਰ ਦੀ ਤਰ੍ਹਾਂ ਹੁਣ ਵੀ ਸਾਥ ਦੇਣਗੇ ਤੇ ਬਹੁਤ ਅੱਛਾ ਰਿਜ਼ਲਟ ਹੋਵੇਗਾ।
ਮੁਕਾਬਲਾ ਕਿਵੇਂ ਦੇਖਦੇ ਹੋ? ਮੁੱਦੇ ਕੀ ਨੇ ਸ਼ਹਿਰ ਨਿਵਾਸੀਆਂ ਦੇ? ਗਿੱਦੜਬਾਹਾ ਦੀ ਗੱਲ ਕੀਤੀ ਹੈ।
ਇਹ ਆਪਾਂ 23 ਤੋਂ ਬਾਅਦ ਗੱਲ ਕਰਾਂਗੇ। ਅੱਜ ਬੜੇ ਦਿਨਾਂ ਬਾਅਦ ਥੋੜਾ ਰਿਲੈਕਸਡ ਮੋਮੈਂਟ ਆਇਆ ਹੈ, ਜਿਹਦੇ ਵਿੱਚ ਬੜੀ ਸੁੱਖ ਸ਼ਾਂਤੀ ਦੇ ਨਾਲ ਮੈਂ ਅਰਦਾਸ ਕਰਕੇ ਆਈ ਹਾਂ ਪਰਮਾਤਮਾ ਅੱਗੇ ਕਿ ਸੁੱਖ ਸ਼ਾਂਤੀ ਦੇ ਨਾਲ ਇਲੈਕਸ਼ਨਸ ਹੋਣ। ਮੈਂ ਲੋਕਾਂ ਦੇ ਵਿੱਚ ਰਹੂੰਗੀ ਸ਼ਾਮ ਦੇ 6 ਵਜੇ ਤੱਕ। ਸਾਰੇ ਬੂਥਸ ਤੇ, ਇੱਕ ਇੱਕ ਬੂਥ ਤੇ ਆਪ ਜਾਊਂਗੀ। ਸਵੇਰ ਦੀ ਮੈਂ ਇਹੀ ਕੰਮ ਕਰ ਰਹੀ ਹਾਂ, ਸ਼ਾਮ ਤੱਕ ਮੈਂ ਇਸੇ ਤਰ੍ਹਾਂ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜੀ, ਮੈਸੇਜ?
ਵੋਟਰਾਂ ਨੂੰ ਇਹ ਬੇਨਤੀ ਕਰੂੰਗੀ, ਜਿਸ ਪ੍ਰਕਾਰ ਤੁਸੀਂ ਹਮੇਸ਼ਾ ਸਾਥ ਦਿੱਤਾ ਹੈ, ਇਸ ਵਾਰ ਵੀ ਸਾਥ ਦਿਆ।
ਅੱਛਾ, ਡਿੰਪੀ ਸਾਹਿਬ ਕਹਿ ਰਹੇ ਆਊਟਸਾਈਡਰ ਵਰਸਸ ਗਿੱਦੜਬਾਹਾ ਵਾਲੇ।
ਦੇਖੋ, ਪਿਛਲੇ 12 ਸਾਲਾਂ ਤੋਂ ਆਊਟਸਾਈਡਰ ਨੇ ਗਿੱਦੜਬਾਹਾ ਨੂੰ ਸਭ ਕੁਝ ਦਿੱਤਾ ਹੈ। ਕਿਹੜੇ ਆਊਟਸਾਈਡਰ? ਪੰਜਾਬ congress ਦਾ ਪ੍ਰਧਾਨ punjab ਦੇ ਕਿਸੇ ਵੀ ਹਲਕੇ ਲਈ ਆਊਟਸਾਈਡਰ ਨਹੀਂ ਹੁੰਦਾ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਤੁਸੀਂ ਪਰਵਾਹ ਨਾ ਕਰੋ।
ਦਿਮਾਗ 'ਚ ਕੀ ਚੱਲ ਰਿਹਾ ਇਸ ਸਮੇਂ? Because
ਦਿਮਾਗ 'ਚ ਚੱਲ ਰਿਹਾ, ਸੱਚੇ ਪਾਤਸ਼ਾਹ ਕਿਰਪਾ ਕਰਨਾ।
ਬਹੁਤ ਵੱਡਾ ਐਗਜ਼ਾਮ ਦੇਣ ਜਾ ਰਹੇ ਹੋ।
ਹਾਂ, ਉਹ ਬਈ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹੱਥ। ਠੀਕ ਹੈ, ਅਸੀਂ ਆਪਦੀ ਤਿਆਰੀ।